ਕੀ ਨਾਂ ਜੀ?
ਜਗਦੀਪ ਸ਼ਰਮਾ।
ਸ਼ਰਮਾ ਜੀ, ਸਟਰੀਟ dog ਨੂੰ ਲੈ ਕੇ ਤੁਸੀਂ ਦੇਖਿਆ ਵੀ ਕਈ ਜਗ੍ਹਾ ਤੇ ਰੱਖੇ ਹੋਏ ਨੇ, ਜਿਹਦੇ 'ਚ ਬੱਚੇ ਵੀ ਨੇ ਤੇ ਜੋ ਸਟਰੀਟ dog ਜਿਹਨੂੰ ਸੱਟਾਂ ਲੱਗਦੀਆਂ ਜਾਂ ਘਾਇਲ ਹੋ ਜਾਂਦੇ ਉਹ ਵੀ ਨੇ। ਇਹ ਕਿਸ ਤਰ੍ਹਾਂ ਸ਼ੁਰੂ ਕੀਤਾ ਕੰਮ?
ਤਕਰੀਬਨ 1.5 ਸਾਲ ਹੋ ਗਿਆ, ਜਦੋਂ ਇੱਕ ਬੱਚੇ ਦਾ ਮਤਲਬ ਸਾਡੀ ਸ਼ਾਪ ਉਹਦੇ ਵਿੱਚ ਮੂਹਰੇ ਬਾਹਰ ਸੀ, ਬਿਮਾਰ ਸੀ ਉਹ, ਉਹਦੇ ਧਿਆਨ ਕਰਦੇ ਕਰਦੇ ਹੋਏ ਉਹਦੇ ਨਾਲ ਪਿਆਰ ਪੈ ਗਿਆ, ਉਹਨੂੰ ਦਵਾਈ ਦਵਾਈ ਸ਼ੁਰੂ ਕਰਤੀ। ਉਸ ਤੋਂ ਬਾਅਦ ਦੋ ਹੋ ਗਏ, ਚਾਰ ਹੋ ਗਏ, ਇਸ ਟਾਈਮ 60-65 ਬੱਚੇ ਨੇ ਜਿਨ੍ਹਾਂ ਨਾਲ ਪਿਆਰ ਪੈ ਗਿਆ।
ਤੇ ਕਿਸ ਤਰ੍ਹਾਂ ਦਾ ਇਲਾਜ ਕਰਦੇ ਹੋ? ਕਿਸ ਤਰ੍ਹਾਂ ਦੇ ਕੁੱਤੇ ਤੁਹਾਡੇ ਕੋਲ ਜ਼ਿਆਦਾਤਰ ਆਉਂਦੇ ਨੇ?
ਜ਼ਿਆਦਾਤਰ ਸਟਰੀਟ dog ਹੀ ਨੇ। ਜੇ ਕਿਸੇ ਦੇ ਕੋਈ ਮੰਨ ਲਓ ਬਿਮਾਰ ਠਮਾਰ ਹੁੰਦਾ, ਕਿਸੇ ਦੀ ਲੱਤ ਟੁੱਟੀ ਹੁੰਦੀ ਆ, ਤਾਂ ਕੋਈ ਵੀ ਆ ਕਿਤੇ ਵੀ ਸਾਨੂੰ ਕੋਈ ਦੱਸ ਦਿੰਦੇ ਨੇ ਵੀ ਆਹ ਬਿਮਾਰ ਆ ਜਾਂ ਇਹਦੀ ਮਾਂ ਨਹੀਂ ਹੈ, ਛੋਟੇ ਛੋਟੇ ਜਿਹੇ ਬੱਚੇ ਨੇ, ਉਹਨਾਂ ਨੂੰ ਅਸੀਂ ਇੱਥੇ ਸ਼ੈਲਟਰ ਆਪਣੇ ਲਾਉਂਦੇ ਹਾਂ।
ਦੇਖਣ 'ਚ ਇਹ ਵੀ ਹੈ ਤੁਸੀਂ ਅਲੱਗ-ਅਲੱਗ ਜਗ੍ਹਾ ਤੇ ਰੱਖਿਆ, ਇੱਕ ਜਗ੍ਹਾ ਹੀ ਕਿਉਂ ਨਹੀਂ ਰੱਖਦੇ?
ਇੱਕ ਜਗ੍ਹਾ ਸਾਡੇ ਕੋਲੇ ਹੈ ਨਹੀਂ, ਜਗ੍ਹਾ ਪ੍ਰੋਪਰ ਨਹੀਂ ਹੈ। ਹੁਣ ਅਸੀਂ ਮਿਊਨਿਸਪਲ ਕਮੇਟੀ ਨੂੰ ਕਿਹਾ ਕਿ ਉਹਨਾਂ ਨੂੰ ਐਪਲੀਕੇਸ਼ਨ ਈਓ ਸਾਹਿਬ ਨੂੰ ਦਿੱਤੀ ਹੈ ਕਿ ਸਾਨੂੰ ਜਗ੍ਹਾ ਪ੍ਰੋਵਾਈਡ ਕੀਤੀ ਜਾਵੇ ਜਿੱਥੇ ਸਾਰੇ ਇਹ ਇੱਕ ਰਜਿਸਟਰ ਹੋ ਸਕਣ।
ਹੁਣ ਇਸ ਟਾਈਮ ਕਿੰਨੇ ਕੁ ਕੁੱਤੇ ਤੁਹਾਡੇ ਕੋਲ ਹੈਗੇ ਨੇ?
ਹੈਗੇ 64 65 ਨੇ।
ਤੇ ਕੁੱਤਿਆਂ ਨੂੰ ਤੁਸੀਂ ਖਰਚਾ ਵੀ ਹੁੰਦਾ ਇਹਨਾਂ ਦੀ ਫੀਡ ਨੂੰ ਲੈ ਕੇ, ਤਾਂ ਇਹਨੂੰ ਕਿਸ ਤਰ੍ਹਾਂ ਮੈਨੇਜ ਕਰਦੇ ਹੋ ਬੱਚੇ ਦੀ?
ਹਜੇ ਤੱਕ ਤਾਂ ਅਸੀਂ ਆਪਣੇ ਪਰਸਨਲ ਤੌਰ ਤੇ ਖਰਚਾ ਕਰ ਰਹੇ ਹਾਂ। ਠੀਕ ਹੈ, ਤਕਰੀਬਨ ਰੋਜ਼ ਦਾ 2-2,500 ਰੁਪਏ ਨੀਅਰ ਅਬਾਊਟ ਹੁੰਦਾ।
ਕਿੰਨਾ ਖਰਚਾ ਆਉਂਦਾ ਤੁਹਾਡੇ ਕੋਲ? ਤੇ ਸੰਸਥਾ ਦੇ ਮੈਂਬਰ ਕਿੰਨੇ ਆ ਆਪਣੇ?
ਸੰਸਥਾ ਦੇ ਮੈਂਬਰ ਹੈਗੇ 48 49 ਹੈਗੇ ਨੇ। ਉਹਦੇ ਵਿੱਚ ਹੁਣ ਸੰਸਥਾ ਸਾਡੀ 4-5 ਦਿਨ ਹੋ ਗਏ ਬਣੀ ਨੂੰ, ਉਹਦੇ ਵਿੱਚ ਜਿਹੜੇ 10 ਕੁ ਬੰਦੇ ਸਾਡੇ ਸਪਾਂਸਰ ਹੁਣ ਦੇਖਦੇ ਹਾਂ ਵੀ ਕਿਵੇਂ ਕਿਵੇਂ ਕਰਦੇ ਆ ਕਈ ਜਣੇ।
ਕੁੱਤਿਆਂ ਦਾ ਇਲਾਜ ਕਰਵਾਉਣ ਲਈ ਤੁਸੀਂ ਕਿੱਥੇ ਲੈ ਕੇ ਜਾਂਦੇ ਹੋ?
ਕਈ ਵਾਰੀ ਖੰਨੇ ਲੈ ਜਾਂਦੇ ਹਾਂ, ਸਮਰਾਲੇ ਡਾਕਟਰ ਅਸ਼ੋਕ ਨਾਲ ਉਹਨਾਂ ਨੂੰ ਕਰਦੇ ਹਾਂ। ਲੁਧਿਆਣੇ ਦੀ ਜ਼ਿਆਦਾ ਕੋਈ ਸੀਰੀਅਸ ਹੁੰਦਾ ਫਿਰ ਉਹਦਾ ਆਪਰੇਸ਼ਨ ਕਰਾਉਣਾ ਤਾਂ ਲੁਧਿਆਣੇ ਲੈ ਕੇ ਆਉਣਾ ਪੈਂਦਾ ਯੂਨੀਵਰਸਿਟੀ 'ਚ।
ਕਿਸ ਤਰ੍ਹਾਂ ਲੈ ਕੇ ਜਾਂਦੇ ਹੋ ਫਿਰ ਉਹਨੂੰ ਉੱਥੇ ਲੁਧਿਆਣੇ?
ਗੱਡੀ 'ਚ, ਕਾਰ 'ਚ।
ਤੇ ਆਪਣਾ ਵਹੀਕਲ ਆ ਜਾਂ
ਨਹੀਂ ਨਹੀਂ ਨਹੀਂ, ਕਈ ਵਾਰੀ ਕੀ ਹੁੰਦਾ ਟੈਕਸੀ ਕਰ ਲੈਂਦੇ ਹਾਂ, ਉਹਦਾ ਫਿਰ ਖਰਚਾ ਆਪਣੇ ਪੱਲਿਓਂ ਕਰਦੇ ਹਾਂ ਤੇ ਜੋ ਫੀਸ ਵੀ ਹੁੰਦੀ ਡਾਕਟਰਾਂ ਦੀ ਜਾਂ ਉੱਥੇ ਦਵਾਈਆਂ ਦੀ ਆਪਣੀ।
ਕੋਈ ਡਾਕਟਰ ਆਪਣੇ ਵੀ ਹੈਗੇ ਜਿਹੜੇ ਇੱਥੇ ਇਹਦੇ ਬੱਚਿਆਂ ਦੀ ਦੇਖਭਾਲ ਕਰਦੇ ਹੋਏ?
ਡਾਕਟਰ ਅਸ਼ੋਕ ਸ਼ਰਮਾ, ਉਹਨਾਂ ਨੂੰ ਅਸੀਂ ਹੁਣ ਨਾਲ ਸਾਡੇ ਮੰਨ ਲਓ ਸਾਰੇ ਚੀਫ ਹੋਈ ਨੇ, ਹੁਣ ਚੇਅਰਮੈਨ ਉਹ ਨੇ ਸਾਡੇ ਸੰਸਥਾ ਦੇ, ਉਹਨਾਂ ਨੂੰ ਨਾਲ ਐਡਜਸਟ ਕਰਾਵਾਂਗੇ, ਨਾਲ ਦੇਖਣਗੇ।
ਜਿਵੇਂ ਕਿ ਤੁਸੀਂ ਦੱਸਿਆ ਵੀ 2000 ਰੁਪਏ ਖਰਚਾ ਆ ਜਾਂਦਾ ਵਾ, ਤਾਂ ਤੁਸੀਂ ਹੁਣ ਗਾਂਹ ਅੱਗੇ ਕੁੱਤੇ ਵੱਧ ਵੀ ਰਹੇ ਨੇ, ਜਾਨਵਰ ਜਿਹੜੇ ਆ, ਤਾਂ ਉਹਨਾਂ ਦੇ ਖਰਚੇ ਨੂੰ ਮੈਨੇਜ ਕਰਨ ਲਈ ਕੀ ਕਹਿਣਾ ਚਾਹੁੰਦੇ ਹੋ?
2025। ਲੋਕ, ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਸਾਨੂੰ ਕੋਈ ਮੰਨ ਲਾ ਪੈਸੇ ਦੀ ਲੋੜ ਨਹੀਂ ਹੈ। ਮੇਨ ਮਕਸਦ ਇਹ ਹੈ ਸਾਡਾ ਕਿ ਜਿਹੜਾ ਰੋਟੀ ਆ, ਜੇ ਕੋਈ ਜਾਂ ਦੁੱਧ ਆ, ਕੋਈ ਜਿਹੜੀ ਫਰੈਸ਼ ਰੋਟੀ ਹੁੰਦੀ ਉਹ ਦੇ ਸਕਣ ਲੋਕ, ਠੀਕ ਹੈ। ਸਾਡਾ ਇੱਕ ਰਿਕਸ਼ਾ ਚੱਲਿਆ ਕਰੂ, ਅਸੀਂ 5-7 ਦਿਨ 'ਚ ਰਿਕਸ਼ਾ ਸ਼ੁਰੂ ਕਰਨਾ ਸਮਰਾਲੇ 'ਚ। 13 ਵਾਰਡ ਨੇ ਸਮਰਾਲੇ ਦੇ, ਹਰ ਮੁਹੱਲੇ 'ਚ ਉਹ ਗੇੜਾ ਕੱਢਿਆ ਕਰੂਗਾ। ਜਿਵੇਂ ਕਿ ਕੋਈ ਇੱਕ ਘਰ 'ਚ ਆਪਾਂ ਰੋਟੀ, ਲੇਡੀਜ਼ ਰੋਟੀ ਬਣਾਉਂਦੀ ਹੈ, ਸਵੇਰੇ ਇੱਕ ਰੋਟੀ ਕੱਢ ਲਿਆ ਕਰਨ, ਥੋੜ੍ਹੇ ਜੋ ਦੁੱਧ ਆ, ਜੋ ਉਹਨਾਂ ਦੀ ਸ਼ਰਧਾ ਅਨੁਸਾਰ ਉਹ ਉਹਦੇ ਵਿੱਚ ਉਹ ਰਿਕਸ਼ੇ ਵਾਲੇ ਨੂੰ ਦੇ ਦਿਆ ਕਰਨਗੇ। ਜਿਵੇਂ ਗਊਸ਼ਾਲਾ ਵਾਲੇ ਆਉਂਦੇ ਨੇ, ਉਹਦੇ ਵਿੱਚ ਸਾਡੇ ਲਿਖਿਆ ਹੋਇਆ ਕਰੂਗਾ ਸਮਰਾਲੇ ਦੀ ਸੁਸਾਇਟੀ, ਜੋ ਸਾਡਾ ਸੁਸਾਇਟੀ ਦਾ ਨਾਮ ਆ, ਉਹਨੂੰ ਦੇਣ ਉਹ ਜਿਹੜੇ, ਤਾਂ ਕਿ ਇਹ ਬੱਚਿਆਂ ਨੂੰ ਫਰੈਸ਼ ਰੋਟੀ ਪਾ ਸਕੀਏ ਜਾਂ ਦੁੱਧ ਪਾ ਸਕੀਏ।
ਜਿਹੜੇ ਲੋਕ ਦਾਨ ਕਰਨਾ ਚਾਹੁੰਦੇ ਹੋ, ਤੁਹਾਡੇ ਨਾਲ ਕਿਸ ਤਰ੍ਹਾਂ ਜੁੜਨ ਜਾਂ ਤੁਹਾਡਾ ਕੋਈ ਨੰਬਰ, ਕੋਈ ਐਡਰੈਸ ਵਗੈਰਾ?
ਨੰਬਰ ਹਜੇ ਸਾਡਾ ਜਿਹੜਾ ਸੰਸਥਾ ਦਾ ਹਜੇ ਤੱਕ ਤਾਂ ਮੇਰੇ ਨੰਬਰ ਆਪਣੇ ਹੀ ਆ, 99150 99590, ਠੀਕ ਹੈ। ਇੱਕ ਗੋਨੇ ਜੀ ਦਾ ਨੰਬਰ ਆ, ਕਿੰਨਾ ਨੰਬਰ ਆ?
98031 84036।
ਹਾਂਜੀ।
ਹੁਣ ਕਿੰਨੇ ਕੁ ਮੈਂਬਰ ਆਪਣੇ ਸੰਸਥਾ ਤੁਹਾਡੇ ਨਾਲ ਲੱਗੇ ਹੋਏ ਨੇ?
ਸੰਸਥਾ ਨੇ ਤਕਰੀਬਨ ਐਕਟਿਵ ਮੈਂਬਰ ਹੈਗੇ 10-12 ਹੈ ਟੋਟਲ।
ਐਕਟਿਵ ਮੈਂਬਰ ਕਿੰਨੇ? ਤੇ ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ ਤੁਹਾਡੇ ਨਾਲ?
ਸ਼ਹਿਰ ਵਾਸੀਆਂ ਨੂੰ ਅਸੀਂ ਇਹੀ ਚਾਹੁੰਦੇ ਹਾਂ ਕਿ ਆਖਰਕਾਰ ਜਿੰਨੀ ਵੀ ਸਾਡੀ ਸਪੋਰਟ ਆ, ਇੱਕ ਜੋ ਜੋ ਤੁਸੀਂ ਕਰ ਸਕਦੇ ਹੋ ਆਪਣੀ ਸ਼ਰਧਾ ਅਨੁਸਾਰ। ਇਹ ਨਹੀਂ ਅਸੀਂ ਕਿਸੇ ਨੂੰ ਕਹਿੰਦੇ ਕਿ ਵੀ ਜੋ ਆ ਕੋਈ ਕਿਸੇ ਨੇ ਜੇ ਮੰਨ ਲਾ ਕੋਈ ਰੋਟੀ ਦੇਣੀ ਹੈ ਇਹਨਾਂ ਬੱਚਿਆਂ ਵਾਸਤੇ, ਆਪਣੇ ਹੱਥ ਨਾਲ ਦਾਨ ਕਰ ਦਿਆ ਕਰਨ, ਠੀਕ ਹੈ, ਦੁੱਧ ਆ ਉਹ ਦੇ ਦਿਆ ਕਰਨ, ਜੋ ਵੀ ਉਹਨਾਂ ਦੀ ਸ਼ਰਧਾ। ਜੋ ਮੈਡੀਕਲ ਫੈਸਿਲਿਟੀ ਆ, ਮੰਨ ਲਾ ਦਵਾਈਆਂ ਦਵਾਈਆਂ ਉਹ ਤਾਂ ਅਸੀਂ ਲੈ ਹੀ ਲੈਣੀ, ਚਲੋ ਵੀ ਆਲੇ ਦੁਆਲੇ ਕਰਕੇ ਤਕਰੀਬਨ ਰੋਜ਼ ਦੀ ਰੋਜ਼ ਕੋਈ ਨਾ ਦੋ ਚਾਰ ਬਿਮਾਰ ਹੁੰਦੇ ਹੀ ਰਹਿੰਦੇ ਨੇ, ਠੀਕ ਹੈ, ਜਿੰਨੀ ਉਹਨਾਂ ਦੀ ਸ਼ਰਧਾ।
ਜਿਵੇਂ ਘਰਾਂ 'ਚ ਰੱਖੇ ਹੁੰਦੇ ਨੇ ਕਈ ਲੋਕ, ਉਹ ਨਸਲਾਂ ਦੇ ਕੁੱਤੇ ਛੱਡ ਦਿੰਦੇ ਰੋਡਾਂ ਤੇ, ਜਾਂ ਕੋਈ ਆਪਣਾ ਕੁੱਤਾ ਦੇਣਾ ਚਾਹੁੰਦਾ ਵਾ, ਕੀ ਤੁਸੀਂ ਉਹਨੂੰ ਸਾਂਭੋਗੇ?
ਨਹੀਂ, ਦੇਖੋ, ਜੇ ਮੰਨ ਲਓ ਜਿਵੇਂ ਸਾਡੇ ਕੋਲ 60 65 ਨੇ, ਹਜੇ ਤੱਕ ਸਾਡੇ ਕੋਲ ਜਗ੍ਹਾ ਤਾਂ ਹੈ ਨਹੀਂ। ਜਦ ਤੱਕ ਜਗ੍ਹਾ ਦਾ ਐਡਜਸਟ ਨਹੀਂ ਹੁੰਦਾ, ਅਸੀਂ ਇਕੱਲੇ ਸਿਰਫ ਡੌਗੀਜ਼ ਨਹੀਂ ਹੈ ਵੀ dog ਉਹਨਾਂ ਨੂੰ ਹੀ ਅਸੀਂ ਰੱਖਣਾ ਵਾ। ਅਸੀਂ ਕਿ ਜਿਹੜੇ ਆਉਣ ਵਾਲਾ ਸਮਾਂ ਵਾ ਸਾਡਾ ਜਿਹੜਾ, ਜਦ ਸਾਡੇ ਕੋਲ ਜਗ੍ਹਾ ਹੋ ਗਈ, ਜਿਵੇਂ ਮੰਨ ਲਾ ਗਊਆਂ ਨੇ, ਸੜਕਾਂ ਤੇ ਫੇਰੀਆਂ ਨੇ, ਜ਼ਖਮੀ ਨੇ, ਕੀ ਕਰਦੇ ਨੇ ਕਈ ਸੰਸਥਾਵਾਂ ਆਪਣਾ ਜਿਹੜੇ ਦੁੱਧ ਦਿੰਦੀ ਆ ਉਹ ਰੱਖਦੇ ਨੇ, ਦੂਸਰਿਆਂ ਨੂੰ ਬਾਹਰ ਕਰ ਦਿੰਦੇ ਆ ਜੀ ਨਹੀਂ ਅਸੀਂ ਨਹੀਂ ਕਰਨਾ। ਅਸੀਂ ਉਹ ਗਊਆਂ ਨੂੰ ਵੀ ਸੇਵਾ ਕਰਿਆ ਕਰਾਂਗੇ ਜਿਹੜਿਆਂ ਦੀ ਕੋਈ ਬਾਂਦਰ ਆ ਜਾਂ ਕੁਝ ਵੀ ਆ, ਉਹ ਜਾਨਵਰ, ਅਸੀਂ ਉਹਦੀ ਸੇਵਾ ਕਰਿਆ ਕਰਨੀ ਆ।
ਅੰਤ 'ਚ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਦੇਖੋ, ਇਹਨਾਂ ਨੂੰ ਪਿਆਰ ਕਰੋ, ਨਾ ਕਿ ਕੋਈ ਇਹਨਾਂ ਨੂੰ ਦੁਤਕਾਰੋ ਨਾ, ਨਾ ਉਹਦੇ ਸੋਟੀ ਮਾਰੋ। ਜਿਹੜੇ ਉਸ ਟਾਈਮ ਹਾਈਪਰ ਕਦੋਂ ਹੁੰਦੇ ਨੇ ਇਹ ਬੱਚੇ ਕੁੱਤੇ, ਆਪਾਂ ਕਹਿ ਦਿੰਦੇ ਸਾਡੇ ਲਈ ਤਾਂ ਬੱਚੇ ਨੇ, ਹਾਈਪਰ ਉਸ ਟਾਈਮ ਹੁੰਦੇ ਜਦੋਂ ਅਸੀਂ ਉਹਨਾਂ ਨੂੰ ਕੁੱਟਦੇ ਆ, ਮਾਰਦੇ ਆ, ਉਹ ਕੀ ਉਹ ਭੱਜਦੇ ਨੇ, ਦੌੜਦੇ ਨੇ ਡਰਦੇ ਮਾਰੇ, ਫਿਰ ਐਕਸੀਡੈਂਟ ਹੁੰਦੇ ਨੇ। ਪਿਆਰ ਨਾਲ ਸਮਝਾਓ। ਸਾਡੇ ਕੋਲ ਜਿਹਨੇ ਜਿੰਨਾ ਵੀ ਮੈਂ ਆਪਣੇ ਆਪ ਨਫ਼ਰਤ ਕਰਦਾ ਹੁੰਦਾ ਸੀ ਵੀ ਹਾਂ ਬਹੁਤ ਇਹ ਕੁੱਤੇ ਨੇ ਜੀ ਇਹਨਾਂ ਤੇ ਆ, ਪਿਆਰ ਉਹਨਾਂ ਨਾਲ ਪੈ ਗਿਆ। ਹੁਣ ਸਾਰੇ ਜਦ ਵੀ ਮੈਂ ਬਾਜ਼ਾਰ 'ਚ ਜਾਂਦਾ, ਮੇਰੇ ਨਾਲ ਪਿਆਰ ਕਰਦੇ ਨੇ ਉਹ ਸਾਰੇ।
ਕੀ ਨਾਮ?
ਡਾਕਟਰ ਅਸ਼ੋਕ ਸ਼ਰਮਾ।
ਸ਼ਰਮਾ ਜੀ, ਇੱਕ ਐਨਜੀਓ ਬਣਾਈ ਹੈ ਜੋ ਸਟਰੀਟ dog ਦੀ ਦੇਖਭਾਲ ਕਰਦੀ ਹੈ ਤੇ ਤੁਸੀਂ ਡਾਕਟਰ ਵੀ ਹੋ, ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਐਨਜੀਓ ਕੰਮ ਕਰ ਰਹੀ ਹੈ?
ਇੱਥੇ ਜੀ ਇੱਕ ਐਨਜੀਓ ਸਰਵਹਿਤ ਸੇਵਾ ਸੁਸਾਇਟੀ ਦੇ ਨਾਂ ਨਾਲ ਕੰਮ ਕਰਨਾ ਸ਼ੁਰੂ ਕੀਤੀ ਹੈ। ਇਹ ਪਿਛਲੇ 1.5 ਸਾਲ ਤੋਂ ਜਿੱਦਾਂ ਕਿਸੇ ਕੁੱਤਿਆਂ ਦੀ ਮਾਂ ਮਰ ਗਈ, ਉਹਦੇ ਬੱਚਿਆਂ ਨੂੰ ਸੰਭਾਲਦੇ ਨੇ, ਜਾਂ ਕੋਈ ਕਿਸੇ ਦਾ ਐਕਸੀਡੈਂਟ ਹੋ ਗਿਆ, ਉਹਦਾ ਆਪਰੇਸ਼ਨ ਵੀ ਕਰਾਉਂਦੇ ਰਹੇ ਨੇ। ਇਹ ਬਹੁਤ ਜ਼ੋਰ ਸ਼ੋਰ ਨਾਲ ਕੰਮ ਕਰਨ ਲੱਗੇ ਹੈ। ਪਰ ਹੁਣ ਇਹਨਾਂ ਨੂੰ ਅਸੀਂ ਇੱਕ ਕਿਹਾ ਵੀ ਤੁਸੀਂ ਇਸ ਪ੍ਰੋਗਰਾਮ ਦੇ ਨਾਲ ਨਾਲ ਆਪਾਂ ਇਹ ਜਿਹੜੀ ਸੇਵਾ ਸੁਸਾਇਟੀ ਹੈ, ਇਹੋ ਜਿਹਾ ਕੰਮ ਕਰੀਏ ਜਿਹਦੇ ਨਾਲ ਸਾਡੀ ਜਿਹੜੀ ਪ੍ਰੋਬਲਮ ਹੈ ਉਹਦਾ ਵੀ ਹੱਲ ਹੋਵੇ ਤੇ ਲੋਕਾਂ ਨੂੰ ਇਹਦਾ ਬੈਨੀਫਿਟ ਵੀ ਹੋਵੇ।
ਤੇ ਕਿਸ ਤਰ੍ਹਾਂ ਦੀ ਪ੍ਰੋਬਲਮ ਆ ਤੇ ਕਿਸ ਤਰ੍ਹਾਂ ਦੇ ਬੈਨੀਫਿਟ ਕਹਿੰਦੇ ਸੀ ਹੋਣੇ ਚਾਹੀਦੇ?
ਦੇਖੋ, ਤੁਸੀਂ ਜੇ ਸਾਰੇ ਆਪਾਂ ਇਕੱਲੇ ਸਮਰਾਲੇ ਦੀ ਗੱਲ ਕਰੀਏ ਤਾਂ ਹਰ ਵਾਰਡ ਦੇ ਵਿੱਚ 25 ਤੋਂ 30 ਤੁਹਾਨੂੰ ਅਵਾਰਾ ਕੁੱਤੇ ਕੁੱਤੀਆਂ ਮਿਲਣਗੀਆਂ, ਤੇ ਜੇ ਸਮਰਾਲੇ ਦੇ ਵਿੱਚ 15 ਦੇ ਕਰੀਬ ਵਾਰਡ ਹੈਗੇ, ਜੇ ਇਕੱਲੇ ਦੇਖੇ ਤਾਂ ਬਹੁਤ ਸਾਰੀ ਗਿਣਤੀ ਇਹ ਕੁੱਤਿਆਂ ਦੀ, ਅਵਾਰਾ ਕੁੱਤਿਆਂ ਦੀ ਹੋਊਗੀ। ਜਿਹੜੇ ਰੋਜ਼ ਸੜਕਾਂ ਤੇ ਘੁੰਮਦੇ ਨੇ, ਐਕਸੀਡੈਂਟ ਦਾ ਕਾਰਨ ਬਣਦੇ ਆ, ਉਹ ਵੀ ਫੱਟੜ ਹੁੰਦੇ ਆ, ਫਿਰ ਉਹਨਾਂ ਦਾ ਇਲਾਜ ਕਰਾਉਣਾ ਪੈਂਦਾ ਹੈ। ਇਹ ਜਿਹੜੀ ਪ੍ਰੋਬਲਮ ਹੈ, ਅਸੀਂ ਚਾਹੁੰਦੇ ਕਿ ਇਹ ਜਿਹੜੀ ਅਵਾਰਾ ਕੁੱਤਿਆਂ ਦਾ ਮਸਲਾ ਹੈ, ਇਹਦਾ ਇੱਕ ਐਸਾ ਹੱਲ ਹੋਵੇ ਕਿ ਇਹ ਇੱਕ ਸੀਮਤ ਮਾਤਰਾ 'ਚ ਰਹਿਣ। ਇਹ ਵੀ ਨਹੀਂ ਕਿ ਖਤਮ ਹੋ ਜਾਣ, ਕਿ ਸੀਮਤ ਮਾਤਰਾ 'ਚ ਇਹਨਾਂ ਦੀ ਗਿਣਤੀ ਰਹੇ, ਜਿਹੜਾ ਸੁਸਾਇਟੀ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋਵੇ, ਨਾ ਕੁੱਤਿਆਂ ਤੇ ਕਿਸੇ ਤਰ੍ਹਾਂ ਦਾ ਕੋਈ ਤਸ਼ੱਦਦ ਹੋਵੇ।
ਇਹ ਕਿਸ ਤਰ੍ਹਾਂ ਪੋਸੀਬਲ ਹੈ ਜਿਹੜੇ ਵੀ ਸੀਮਿਤ ਮਾਤਰਾ ਹੋਵੇ?
ਇਹਦੀ ਸੀਮਤ ਮਾਤਰਾ ਲਈ ਜੀ ਇੱਕ ਵਧੀਆ ਪ੍ਰੋਗਰਾਮ ਇਹੀ ਹੈ ਕਿ ਐਨੀਮਲ ਬਰਥ ਕੰਟਰੋਲ, ਕਿ ਅਸੀਂ ਜਿਹੜੀਆਂ ਕੁੱਤੀਆਂ ਫਰੀਕੁਐਂਟ ਸੂ ਰਹੀਆਂ, ਹਰ ਵਾਰ ਸਾਲ 'ਚ ਦੋ ਵਾਰ ਸੂ ਪਈ, 8-8, 9-9 ਬੱਚੇ ਦੇ ਤੇ ਉਸ ਤੋਂ ਬਾਅਦ ਬੱਚੇ ਸੜਕਾਂ ਤੇ ਰੁਲਦੇ ਆ, ਜੇ ਅਸੀਂ ਉਹਨੂੰ ਕੰਟਰੋਲ ਨਹੀਂ ਕਰਾਂਗੇ, ਕਿੰਨੇ ਨੂੰ ਸੰਭਾਲਾਂਗੇ? ਇਹਦੇ ਲਈ ਇੱਕ ABC programme ਹੈ, ਐਨੀਮਲ ਬਰਥ ਕੰਟਰੋਲ ਪ੍ਰੋਗਰਾਮ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹਦੇ ਤਹਿਤ ਅਸੀਂ ਕੁੱਤਿਆਂ ਦੀ ਸਪੇਇੰਗ ਤੇ ਕੁੱਤਿਆਂ ਨੂੰ ਨਿਊਟਰ ਕਰਨ ਦੇ ਨਾਲ ਇਹਨਾਂ ਦੀ ਜਿਹੜੀ ਮਾਤਰਾ ਹੈ ਉਹ ਸੀਮਤ ਹੋ ਜੂਗੀ, ਕਿਉਂਕਿ ਕੁੱਤੀਆਂ ਜਿਹੜੀਆਂ ਨੇ, ਜਿਨ੍ਹਾਂ ਦਾ ਆਪਰੇਸ਼ਨ ਹੋ ਜੂਗਾ, ਉਹ ਜਿੱਥੇ ਆਪਣੇ ਮੁਹੱਲੇ 'ਚ ਇਹਨਾਂ ਦਾ ਗੁਜ਼ਰ ਕਰ ਰਹੀਆਂ ਉੱਥੇ ਹੀ ਰਹਿਣਗੀਆਂ, ਪਰ ਉਹਨਾਂ ਤੋਂ ਅੱਗੇ ਜਿਹੜਾ ਵਧਣ ਦਾ ਪ੍ਰੋਗਰਾਮ ਹੈ ਉਹ ਸੀਮਤ ਹੋ ਜੂਗਾ।